2025 the one of the most much awaited Punjabi film Illti ਹੋ ਚੁੱਕੀ ਹੈ ਰਿਲੀਜ਼। ਕਿਉਂ ਹੈ ਫਿਲਮ ਮਸਟ ਵਾਚ, ਅਸੀਂ ਤੁਹਾਨੂੰ ਦੱਸਦੇ ਹਾਂ ਅੱਜ ਦੇ ਇਸ ਖਾਸ ਰਿਵਿਊ ਦੇ ਵਿੱਚ।
Myself Illti.
Film Illti ਦਾ ਕਨਸੈਪਟ, ਜੀ ਹਾਂ, ਫਿਲਮ ਦੇ ਪੋਸਟਰ ਦੇ ਆਊਟ ਤੋਂ ਬਾਅਦ ਹੀ ਆਡੀਅੰਸ ਨੂੰ ਇਸ ਦੀ ਬੇਸਬਰੀ ਦੇ ਨਾਲ ਉਡੀਕ ਹੋ ਗਈ ਸੀ, ਜਿਸ ਦੀ ਵਜ੍ਹਾ ਇਹ ਸੀਗੀ ਕਿ ਫਿਲਮ ਦਾ ਕਨਸੈਪਟ ਵਾਕਈ ਹੀ ਨਵਾਂ ਹੈ ਔਰ ਫਿਲਮ ਦੇਖਣ ਤੋਂ ਬਾਅਦ ਤੁਹਾਨੂੰ ਵੀ ਅਹਿਸਾਸ ਹੋ ਜਾਏਗਾ ਕਿ ਫਿਲਮ ਦੀ ਕਹਾਣੀ ਦੇ ਵਿੱਚ ਇੱਕ ਫਰੈਸ਼ਨੈਸ ਹੈ ਅਤੇ ਕਨਸੈਪਟ ਨੂੰ ਵੀ ਬਹੁਤ ਹੀ ਖੂਬਸੂਰਤੀ ਦੇ ਨਾਲ, ਕਾਮੇਡੀ ਦੇ ਨਾਲ ਕੋਟ ਕੀਤਾ ਗਿਆ ਹੈ, ਲੇਕਿਨ ਮੈਸੇਜ ਬਹੁਤ ਸ਼ਾਨਦਾਰ, ਸਟਰੋਂਗ ਅਤੇ ਖੂਬਸੂਰਤ ਹੈ। ਤੁਹਾਨੂੰ ਮੈਂ ਦੱਸਣਾ ਚਾਹਾਂਗੀ ਕਿ ਫਿਲਮ ਦੇ ਵਿੱਚ ਕਾਮੇਡੀ ਚਾਹੇ ਇੱਕ ਤੋਂ ਬਾਅਦ ਇੱਕ ਪੰਚਿਸ ਵਾਲੀ ਨਹੀਂ ਹੈ, ਲੇਕਿਨ ਫਿਰ ਵੀ ਫਿਲਮ ਦੇ ਵਿੱਚ ਘੜੀ ਗਈ ਕਾਮੇਡੀ ਜਿਹੜੀ ਹੈ ਆਡੀਅੰਸ ਨੂੰ ਪੂਰੀ ਫਿਲਮ ਦੇ ਵਿੱਚ ਆਪਣੇ ਨਾਲ ਬੰਨ੍ਹ ਕੇ ਰੱਖਦੀ ਹੈ ਅਤੇ ਖੂਬ ਮਨੋਰੰਜਨ ਕਰ ਦਰਸ਼ਕਾਂ ਨੂੰ ਤਾੜੀਆਂ ਮਾਰਨ ਤੇ ਮਜਬੂਰ ਕਰ ਦਿੰਦੀ ਹੈ।
ਕਿਉਂ ਇਲਤਾਂ ਕਰਦਾ? ਕੀ ਦਵਾਈ ਦੇਵਾਂ ਵੇ ਤੇਰੀਆਂ ਇਲਤਾਂ ਦੀ?
ਦਵਾਈ।
ਫਿਲਮ ਦੇ ਵਿੱਚ ਦੋ ਕਹਾਣੀਆਂ ਪੈਰਲਲ ਚੱਲਦੀਆਂ ਨੇ, ਯਾਨੀ ਕਿ ਦੋ ਯੁੱਗਾਂ ਦੀ ਗੱਲ ਕੀਤੀ ਗਈ ਹੈ, ਅੱਜ ਦੇ ਯੁੱਗ ਦੀ ਔਰ ਅੱਜ ਤੋਂ ਮਿਲੀਅਨ ਸਾਲ ਪਹਿਲਾਂ ਦੇ ਯੁੱਗ ਦੀ, ਔਰ ਦੋਨਾਂ ਨੂੰ ਹੀ ਬਹੁਤ ਹੀ ਬੈਲੈਂਸ ਵੇ ਦੇ ਵਿੱਚ ਇਸ ਫਿਲਮ ਦੇ ਵਿੱਚ ਦਰਸਾਇਆ ਗਿਆ ਹੈ, ਜੋ ਆਡੀਅੰਸ ਨੂੰ ਬਹੁਤ ਜ਼ਿਆਦਾ ਐਂਟਰਟੇਨ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਅੱਜ ਦੇ ਯੁੱਗ ਦੇ ਵਿੱਚ ਲੋਕ ਜਿਹੜੇ ਨੇ ਉਹ ਕੁਦਰਤ ਨਾਲ ਖਿਲਵਾੜ ਕਰ ਰਹੇ ਨੇ ਔਰ ਉਸ ਦਾ ਕਿੰਨਾ ਨੁਕਸਾਨ ਹੈ, ਇਸ ਫਿਲਮ ਦੇ ਵਿੱਚ ਮਨੋਰੰਜਨ ਦਰਸ਼ਕਾਂ ਦਾ ਕਰਦੇ ਕਰਦੇ ਨਾਲ ਦੇ ਨਾਲ ਹੀ ਵਿਖਾਇਆ ਗਿਆ ਹੈ। ਲੇਕਿਨ ਉੱਥੇ ਹੀ ਦੂਜੇ ਪਾਸੇ ਮਿਲੀਅਨ ਸਾਲ ਪਹਿਲੇ ਜਿਹੜੇ ਯੁੱਗ ਦੀ ਗੱਲਾਂ ਨੇ, ਉਸ ਨੂੰ ਵੀ ਬਹੁਤ ਹੀ ਖੂਬਸੂਰਤੀ ਦੇ ਨਾਲ ਵੱਖ-ਵੱਖ ਕਿਰਦਾਰਾਂ ਦੇ ਨਾਲ ਦਿਖਾਇਆ ਗਿਆ ਹੈ। ਸੋ ਸਭ ਤੋਂ ਅਹਿਮ ਨੇ ਇਸ ਫਿਲਮ ਦੇ ਕਿਰਦਾਰ after the concept of the film. Film ਦੇ ਕਿਰਦਾਰ ਇਸ ਫਿਲਮ ਦੀ USP ਨੇ। ਮੈਂ ਤੁਹਾਨੂੰ ਦੱਸ ਦਵਾਂ ਕਿ ਹਰ ਇੱਕ ਕਲਾਕਾਰ ਨੇ ਆਪਣਾ ਕਿਰਦਾਰ ਕਿਆ ਖੂਬਸੂਰਤੀ ਦੇ ਨਾਲ ਨਿਭਾਇਆ। ਸਭ ਤੋਂ ਪਹਿਲੇ ਗੱਲ ਕਰਦੇ ਹਾਂ ਰਘਵੀਰ ਬੋਲੀ ਦੀ। ਰਘਵੀਰ ਬੋਲੀ ਨੇ ਆਪਣੇ ਕਿਰਦਾਰ ਨੂੰ ਬਹੁਤ ਹੀ ਬਿਊਟੀਫੁਲੀ, ਪੂਰੀ ਵਾਹ ਲਾ ਕੇ ਐਂਡ 200% ਦੇ ਕੇ ਸਕਰੀਨ ਤੇ ਦਿਖਾਇਆ ਹੈ। ਆਡੀਅੰਸ ਬਹੁਤ ਜ਼ਿਆਦਾ ਐਂਟਰਟੇਨ ਕਰਦੀ ਹੈ ਸੈਂਡੀ ਦੇ ਕਿਰਦਾਰ ਨੂੰ ਤੇ ਅੱਜ ਤੋਂ ਮਿਲੀਅਨ ਸਾਲ ਪਹਿਲੇ ਜਿਹੜਾ ਕਿਰਦਾਰ ਸੀ, ਉਸ ਨੂੰ ਵੀ ਉਹਨਾਂ ਨੇ ਬੜੀ ਬਖੂਬੀ ਨਿਭਾਇਆ। ਇੰਜ ਲੱਗਦਾ ਹੈ ਕਿ ਤੁਸੀਂ ਭੁੱਲ ਜਾਓਗੇ ਕਿ ਇਹ ਰਘਵੀਰ ਬੋਲੀ ਹੈ ਔਨ the screen. ਤੁਸੀਂ ਸੱਚੀ ਉਹਨਾਂ ਕਿਰਦਾਰਾਂ ਨੂੰ ਇੰਜੋਏ ਕਰਨ ਲੱਗ ਜਾਂਦੇ ਹੋ। ਲੇਕਿਨ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੀ ਕਿ ਇਸ ਫਿਲਮ ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਗਈ ਹੈ ਜੋ ਕਿ ਬਹੁਤ ਹੀ ਕਾਬਿਲ ਤਾਰੀਫ ਹੈ, ਜਿਸ ਦੀ ਗੱਲ ਕਰਨੀ ਬਣਦੀ ਹੈ ਔਰ ਫਿਲਮ ਦੀ ਖੂਬਸੂਰਤੀ ਨੂੰ ਵੀ ਵਧਾਉਂਦੀ ਹੈ। ਉਹ ਹੈ ਰਘਵੀਰ ਬੋਲੀ ਵੱਲੋਂ ਇਸ ਫਿਲਮ ਦੇ ਵਿੱਚ ਇੱਕ ਲੈਂਗੁਏਜ ਤੁਹਾਨੂੰ ਸੁਣਨ ਨੂੰ ਮਿਲੇਗੀ ਜਿਸ ਨੂੰ ਜਬਰਿਸ਼ ਕਿਹਾ ਜਾਂਦਾ ਹੈ। ਸੋ ਉਸ ਲੈਂਗੁਏਜ ਨੂੰ ਹੁਣ ਤੱਕ ਪੰਜਾਬੀ ਸਿਨੇਮਾ ਦੀ ਕਿਸੇ ਫਿਲਮ ਦੇ ਵਿੱਚ ਤਾਂ ਨਹੀਂ ਸੁਣਿਆ ਗਿਆ। ਸੋ ਇਸ ਲੈਂਗੁਏਜ ਨੂੰ ਵੀ ਬਹੁਤ ਹੀ ਖੂਬਸੂਰਤੀ ਦੇ ਨਾਲ ਫਿਲਮ ਦੇ ਵਿੱਚ ਪਲਾਟ ਕੀਤਾ ਗਿਆ। ਵੈਸੇ ਇਸ ਫਿਲਮ ਦੇ ਡਾਇਲੌਗਸ ਗੁਰਪ੍ਰੀਤ ਭੁੱਲਰ ਨੇ ਲਿਖੇ ਨੇ, ਲੇਕਿਨ ਪਾਰਟਿਕੂਲਰ ਇਸ ਲੈਂਗੁਏਜ ਦੀ ਗੱਲ ਕਰੀਏ ਤੇ ਉਸ ਨੂੰ ਰਘਵੀਰ ਬੋਲੀ ਵੱਲੋਂ ਜਿਹੜਾ ਹੈ ਉਹ ਇਸ ਫਿਲਮ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲੇਗਾ। ਸੋ ਬਹੁਤ ਸਾਰੀਆਂ ਕ੍ਰੀਏਟੀਵਿਟੀਜ਼ ਇਸ ਫਿਲਮ ਦੇ ਵਿੱਚ ਇਸ ਤੋਂ ਇਲਾਵਾ ਵੀ ਨੇ। ਰਘਵੀਰ ਬੋਲੀ ਦਾ ਕਿਰਦਾਰ ਤਾਂ ਆਪਣੇ ਆਪ ਦੇ ਵਿੱਚ ਪੂਰਾ ਜਸਟੀਫਿਕੇਸ਼ਨ ਕਰਦਾ ਹੈ ਆਪਣੇ ਕਿਰਦਾਰ ਦੇ ਨਾਲ, ਔਰ ਨਾਲ ਦੇ ਨਾਲ ਹੀ ਆਡੀਅੰਸ ਵੀ ਬਾਰ-ਬਾਰ ਉਸ ਦੇ ਅੰਦਾਜ਼ ਅਤੇ ਉਸ ਦੇ ਹਾਸੇ ਨੂੰ ਸੁਣ ਕੇ ਖਿੜਖਿੜਾਉਂਦੀ ਹੈ ਔਰ ਤਾੜੀਆਂ ਮਾਰਨ ਤੇ ਮਜਬੂਰ ਹੋ ਜਾਂਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਉਹਨਾਂ ਦੀ ਜੋ ਇਸ ਫਿਲਮ ਦੇ ਵਿੱਚ ਅਹਿਮ ਕਿਰਦਾਰ ਵੀ ਨਿਭਾ ਰਹੇ ਨੇ ਔਰ ਫਿਲਮ ਦੇ ਪ੍ਰੋਡਿਊਸਰ ਵੀ ਨੇ, ਜਗਜੀਤ ਸੰਧੂ। ਇੱਕ ਵਾਰ ਫਿਰ ਤੋਂ ਉਹਨਾਂ ਨੇ ਨਵਾਂ ਐਕਸਪੈਰੀਮੈਂਟ ਕੀਤਾ ਹੈ ਔਰ ਉਸ ਐਕਸਪੈਰੀਮੈਂਟ ਦੇ ਨਾਲ ਉਹਨਾਂ ਦੇ ਖੁਦ ਦੇ ਕਿਰਦਾਰ ਦੇ ਨਾਲ ਵੀ ਐਕਸਪੈਰੀਮੈਂਟ ਕੀਤਾ ਹੈ। ਰਘਵੀਰ ਅਤੇ ਜਗਜੀਤ ਦੇ ਕਿਰਦਾਰ ਨੂੰ ਵੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਦੋਨਾਂ ਦੇ ਵਿੱਚ ਐਕਟਿੰਗ ਸਕਿੱਲਸ ਵਾਲਾ ਕੈਲੀਬਰ ਕਾਫੀ ਜ਼ਿਆਦਾ ਹਾਈ ਹੈ, ਜੋ ਸ਼ਾਇਦ ਹੁਣ ਤੱਕ ਸਿਨੇਮਾ ਦੇ ਵਿੱਚ ਐਕਸਪਲੋਰ ਹੋ ਹੀ ਨਹੀਂ ਪਾਇਆ। ਸੋ ਤੁਸੀਂ ਦੋਨਾਂ ਦੇ ਕਿਰਦਾਰਾਂ ਨੂੰ ਕਰੋਗੇ ਰੱਜ ਕੇ ਐਂਟਰਟੇਨ। ਇਸ ਤੋਂ ਇਲਾਵਾ ਹਮੇਸ਼ਾ ਗਲੈਮਰਸ ਵਾਲੇ ਕਿਰਦਾਰ ਕਰਨ ਵਾਲੀਆਂ ਅਦਾਕਾਰਾਂ ਦੀ ਇੱਕ ਪਛਾਣ ਹੈ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ, ਲੇਕਿਨ ਤਾਨੀਆ ਨੇ ਉਸ ਤੋਂ ਉੱਪਰ ਉੱਠ ਕੇ ਜਿਹੜਾ ਇਹ ਕਿਰਦਾਰ ਹੈ ਇਸ ਫਿਲਮ ਦੇ ਵਿੱਚ ਨਿਭਾਇਆ। ਜੀ ਹਾਂ, ਦੋ ਕਿਰਦਾਰਾਂ ਦੇ ਵਿੱਚ ਨਜ਼ਰ ਆਣਗੇ ਸਾਰੇ ਕਿਰਦਾਰ, ਇੱਕ ਅੱਜ ਦੇ ਯੁੱਗ ਦੇ ਕਿਰਦਾਰ ਔਰ ਫਿਰ ਮਿਲੀਅਨ ਸਾਲ ਪਹਿਲਾਂ ਦੇ ਕਿਰਦਾਰ, ਲੇਕਿਨ ਦੋਨਾਂ ਹੀ ਕਿਰਦਾਰਾਂ ਨੂੰ ਬਹੁਤ ਹੀ ਬਖੂਬੀ ਫਿਲਮ ਦੇ ਕਲਾਕਾਰਾਂ ਵੱਲੋਂ ਨਿਭਾਇਆ ਗਿਆ ਹੈ ਔਰ ਮੈਂ ਤੁਹਾਨੂੰ ਦੱਸਦਾ ਕਿ ਫਿਲਮ ਦੀ ਖੂਬਸੂਰਤੀ ਨੂੰ ਬਹੁਤ ਵਧਾਉਂਦੇ ਨੇ ਇਸ ਫਿਲਮ ਦੇ ਕਲਾਕਾਰ।
ਮੋੜ ਜੰਗਲ ਵੱਲ ਕੱਟਣਾ ਪੈਣਾ।
ਪਰ ਉਹ ਬਹੁਤ ਪਾਵਰਫੁਲ ਲੋਕ ਆ, ਆਪਾਂ ਲੜਾਂਗੇ ਕਿਵੇਂ?
Powerful people come from powerful power.
Film the music ਵੀ ਕਾਫੀ ਉੱਚੇ ਸਕੇਲ ਤੇ ਕੀਤਾ ਗਿਆ ਹੈ। ਜੀ ਹਾਂ, ਫਿਲਮ ਦਾ ਸੰਗੀਤ ਜਿਹੜਾ ਹੈ ਉਹ ਹਰ ਫਿਲਮ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ ਔਰ ਇਸ ਫਿਲਮ ਦਾ ਸੰਗੀਤ ਵੀ ਫਿਲਮ ਦੀ ਕਹਾਣੀ ਨੂੰ ਨਾ ਕੇਵਲ ਮਜ਼ਬੂਤ ਬਣਾਉਂਦਾ ਹੈ ਬਲਕਿ ਹੋਰ ਜ਼ਿਆਦਾ ਮਨੋਰੰਜਨ ਨੂੰ ਇਨਕਰੀਜ਼ ਕਰਦਾ ਹੈ।
ਉਹ ਬਿੱਗ ਬੈਂਗ ਹੋਇਆ ਡਿੰਗ ਡੋਂਗ ਜਦ ਦੁਨੀਆ ਹੋਂਦ 'ਚ ਆਈ।
ਫਰੈਸ਼ਨੈਸ ਲੈ ਕੇ ਆਈ ਫਿਲਮ illti ਨੂੰ ਖੂਬਸੂਰਤ ਨਿਰਦੇਸ਼ਨ ਦਿੱਤਾ ਹੈ ਵਰਿੰਦਰ ਰਾਮਗੜੀਆ ਨੇ। ਜੀ ਹਾਂ, ਤਕਨੀਕੀ ਪੱਖੋਂ ਫਿਲਮ ਬਹੁਤ ਹੀ ਜ਼ਿਆਦਾ ਸਟਰੋਂਗ ਜਾਪਦੀ ਹੈ ਔਰ ਇਸ ਫਿਲਮ ਦਾ ਨਿਰਦੇਸ਼ਨ ਵੀ ਬਹੁਤ ਹੀ ਖੂਬਸੂਰਤੀ ਦੇ ਨਾਲ ਕੀਤਾ ਗਿਆ ਹੈ। ਉੱਥੇ ਹੀ ਫਿਲਮ ਨੂੰ ਪ੍ਰੋਡਿਊਸ ਕੀਤਾ ਹੈ ਖੁਦ ਅਦਾਕਾਰ ਜਗਜੀਤ ਸੰਧੂ ਅਤੇ ਗੀਤ MP3 ਵੱਲੋਂ, ਯਾਨੀ ਕਿ ਕੇਵੀ ਢਿੱਲੋਂ ਵੱਲੋਂ। ਇਸ ਫਿਲਮ ਦੇ ਡਾਇਲੌਗਸ ਲਿਖੇ ਨੇ ਗੁਰਪ੍ਰੀਤ ਭੁੱਲਰ ਨੇ ਔਰ ਇਸ ਫਿਲਮ ਦਾ VFX ਵੀ ਜਿੱਥੇ ਜਿੱਥੇ ਵਿਖਾਇਆ ਗਿਆ ਉਹ ਵੀ ਕਾਫੀ ਜ਼ਿਆਦਾ ਮਜ਼ੇਦਾਰ ਹੈ, ਜੋ ਆਡੀਅੰਸ ਨੂੰ ਵਧੀਆ ਲੱਗਦਾ ਹੈ।
ਮੈਨੂੰ ਮਹਿਸੂਸ ਹੁੰਦਾ ਕਿ ਆਪਾਂ ਪਹਿਲਾਂ ਵੀ ਕਦੇ ਮਿਲੇ ਹਾਂ।
ਜਿੱਥੇ ਅੱਜਕੱਲ ਦੇ ਸਮੇਂ ਦੇ ਵਿੱਚ ਤਣਾਅ ਭਰੀ ਜ਼ਿੰਦਗੀ ਤੋਂ ਫਿਲਮਾਂ ਜਿਹੜੀਆਂ ਨੇ ਉਹ ਤੁਹਾਨੂੰ ਰਿਲੈਕਸ ਕਰਦੀਆਂ ਨੇ। ਜੀ ਹਾਂ, ਅਸੀਂ ਫਿਲਮਾਂ ਦੇਖਣ ਜਾਂਦੇ ਹਾਂ ਸਿਨੇਮਾ ਘਰਾਂ ਦੇ ਵਿੱਚ ਖੁਦ ਦਾ ਟਾਈਮ ਸਪੈਂਡ ਕਰਨ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇਸ ਫਿਲਮ ਨੂੰ ਤੁਸੀਂ ਦੇਖ ਕੇ ਮੀ ਟਾਈਮ ਸਪੈਂਡ ਕਰੋਗੇ, ਉੱਥੇ ਹੀ ਇਹ ਫਿਲਮ ਤੁਹਾਨੂੰ ਜ਼ਿੰਦਗੀ ਦਾ ਇੱਕ ਬਹੁਤ ਹੀ ਅਹਿਮ ਪਾਠ ਪੜ੍ਹਾਊਗੀ, ਕਿਉਂਕਿ ਸਾਹ ਲੈਣਾ ਹੈ ਸਾਰਿਆਂ ਲਈ ਬਹੁਤ ਜ਼ਰੂਰੀ, ਲੇਕਿਨ ਉਸ ਸਾਹ ਦੇ ਵਿੱਚ ਕਿੰਨੀ ਜ਼ਿਆਦਾ ਫਰੈਸ਼ਨੈਸ ਹੋਣੀ ਚਾਹੀਦੀ ਹੈ ਉਹ ਇਸ ਫਿਲਮ ਦੀ ਫਰੈਸ਼ਨੈਸ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਵੇਗਾ। ਜੀ ਹਾਂ, ਫਿਲਮ illti ਹੈ ਮਸਟ ਵਾਚ ਫਿਲਮ, ਜ਼ਰੂਰ ਦੇਖਣ ਜਾਓ ਆਪਣੇ ਪਰਿਵਾਰਾਂ, ਆਪਣੇ ਯਾਰਾਂ ਦੋਸਤਾਂ ਦੇ ਨਾਲ, ਕਿਉਂਕਿ ਇਹ ਫਿਲਮ ਕੇਵਲ ਮਨੋਰੰਜਨ ਹੀ ਨਹੀਂ ਕਰਦੀ ਬਲਕਿ ਦਿੰਦੀ ਹੈ ਜ਼ਿੰਦਗੀ ਦਾ ਇੱਕ ਖੂਬਸੂਰਤ ਲੈਸਨ।
ਰੁੱਖਾਂ ਨੂੰ ਅੱਗ ਲਾਉਣ ਨਾਲ ਪਤਾ ਕਿੰਨੇ ਪੰਛੀ ਜਾਨਵਰ ਮਰਦੇ ਆ?